ਲਓ ਜੀ ਮਿੱਤਰੋ, ਆਪਾਂ ਪਹੁੰਚੇ ਹਾਂ ਅੱਜ ਬਰਨਾਲੇ। ਬਾਈ ਉਹਨਾਂ ਦਾ ਹੈਗਾ ਕਾਰਾਂ ਰੈਂਟ ਤੇ ਦੇਣ ਦਾ ਕੰਮ ਆ। ਦੋ ਨਾਮ ਤੇ ਇਹਨਾਂ ਦੇ ਦਫ਼ਤਰ ਨੇ, ਇੱਕ ਤਾਂ ਹੈਗਾ ਗੁਰੀ ਏਅਰਲਾਈਨ ਕਾਰ ਤੇ ਦੂਜਾ ਹੈਗਾ ਆਪਣਾ ਰਾਇਲ ਰੈਂਟਲ ਕਾਰ। ਤੇ ਕੀ ਹਾਲ ਨੇ ਬਾਈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਹਾਂਜੀ, ਕੀ ਕੀ ਸਿਸਟਮ ਹੈ ਵੀਰੇ, ਕਿਹੜੀਆਂ ਕਿਹੜੀਆਂ ਗੱਡੀਆਂ ਹੁੰਦੀਆਂ ਨੇ ਆਪਣੇ ਕੋਲੇ ਤੇ ਰੈਂਟ ਤੇ ਵੀ ਦੇ ਦਿੰਦੇ ਹੋ ਜਾਂ ਦਿੱਲੀ ਏਅਰਪੋਰਟ ਜਾਣਾ ਹੈ ਜਾਂ ਕਿਸੇ ਨੂੰ ਵੈਸੇ ਚਾਹੀਦੀ ਹੈ, ਕੀ ਕੀ ਸਿਸਟਮ ਹੈ ਦੱਸਿਓ ਬਾਈ ਪਹਿਲਾਂ।
ਹਾਂਜੀ ਬਾਈ, ਆਪਣੇ ਕੋਲੇ ਸਾਰੀਆਂ ਹੀ ਗੱਡੀਆਂ ਹੈਗੀਆਂ ਨੇਗੀਆਂ, ਛੋਟੀ ਤੋਂ ਲੈ ਕੇ ਵੱਡੀ ਤੱਕ, ਫੋਰਚੂਨਰ ਸੈਲਫ ਡਰਾਈਵ ਲਈ, ਸਕਾਰਪੀਓ 4x4, Thar, ਕੋਈ ਵੀ ਗੱਡੀ ਲੈਣੀ ਆਪਣੇ ਕੋਲੇ ਸਾਰੀਆਂ ਅਵੇਲੇਬਲ ਨੇ।
ਠੀਕ ਹੈ, ਠੀਕ ਹੈ, ਥਾਰ ਰੌਕਸ ਤੱਕ ਵੀ ਮਿਲ ਜਾਂਦੀ ਹੈ।
ਥਾਰ ਰੌਕਸ ਵੀ ਹੈਗੀ ਆ, ਸਕਾਰਪੀਓ ਐਨ ਆਪਣੇ ਕੋਲੇ ਜਮਾ 25 ਮਾਡਲ ਨਵੀਂ ਲਈ ਆ ਜੀ ਹੁਣੀ, ਤੇ ਉਹ ਵੀ ਆਪਾਂ ਰੈਂਟ ਤੇ ਦੇਣ ਲਈ ਲਈ ਹੈਗੀ ਸਪੈਸ਼ਲ।
ਠੀਕ ਹੈ, ਸਕਾਰਪੀਓ ਨਵੀਂ ਹੈ।
ਤੇ ਦਿੱਲੀ ਜਾਣ ਲਈ ਆਪਣੇ ਕੋਲੇ ਮਰਾਜੋ, ਆਪਣੀ ਇਨੋਵਾ ਕ੍ਰਿਸਟਾ, ਆਰਟੀਗਾ ਤੇ ਸਾਰੀਆਂ ਗੱਡੀਆਂ ਅਵੇਲੇਬਲ ਨੇ ਜੀ ਸਾਰੀ।
ਠੀਕ ਹੈ। ਅੱਛਾ, ਇਹ ਕੀਆ ਵਗੈਰਾ ਵੀ ਦਿੱਲੀ ਜਾਣ ਵਾਸਤੇ।
ਹਾਂ, ਕੀ ਆ, ਹਾਂ ਵੀਰੇ, ਦਿੱਲੀ ਮਤਲਬ ਦਿੱਲੀ ਵਾਸਤੇ ਵੀ,
ਹਾਂਜੀ,
ਠੀਕ ਹੈ,
ਤੇ ਸੈਲਫ ਡਰਾਈਵ ਲਈ ਵੀ।
ਹਾਂ, ਦਿੱਲੀ ਵਾਸਤੇ ਵੀ, ਸਲਫ ਡਰਾਈਵ ਲਈ ਵੀ ਦੋ।
ਜਣੀ ਸਾਰੇ ਕੰਮ ਇੱਕ ਹੀ ਜਗ੍ਹਾ ਹੋ ਜਾਣਗੇ।
ਹਾਂਜੀ
ਜੇ ਕੋਈ ਬਾਹਰੋਂ ਆ ਰਿਹਾ ਹੈ
ਹਾਂਜੀ ਹਾਂਜੀ,
ਹਾਂਜੀ
ਤਾਂ ਉਹ ਦਿੱਲੀ ਤੋਂ ਵੀ ਫੋਨ ਕਰਕੇ ਆਪਾਂ ਨੂੰ ਇੱਕ ਦੋ ਦਿਨ ਪਹਿਲਾਂ ਬੁੱਕ ਕਰਾ ਦੇਵੇ, ਉੱਥੋਂ ਪਿਕ ਵੀ ਕਰਕੇ ਲਿਆਵਾਂਗੇ।
ਬਿਲਕੁਲ।
ਉਦੋਂ ਬਾਅਦ ਚ ਉਹਨੂੰ ਆ ਕੇ ਜਿਹੜੀ ਉਹਨੂੰ ਸਲਫ ਡਰਾਈਵ ਤੇ ਗੱਡੀ ਚਾਹੀਦੀ ਹੈ ਉਹ ਵੀ ਗੱਡੀ ਦਿੱਤੀ ਜਾਊਗੀ।
ਹਾਂ ਹਾਂਜੀ ਹਾਂਜੀ,
ਜਿੱਦੇ ਉਹਨੇ ਜਾਣਾ ਹੈ, ਜਾਣ ਵੇਲੇ ਉਹਨੂੰ ਛੱਡ ਕੇ ਵੀ ਆਵਾਂਗੇ ਏਅਰਪੋਰਟ, ਹਨਾ।
ਹਾਂ ਹਾਂ, ਬਿਲਕੁਲ।
ਹਾਂਜੀ ਹਾਂ
ਲੋ ਮਿੱਤਰੋ, ਨੰਬਰ ਬਾਈ ਉਹਨਾਂ ਦਾ ਸਕਰੀਨ ਤੇ ਚਲਾ ਦਿੰਦੇ।
ਤੇ
ਬਾਈ ਐਡਰੈਸ ਬੋਲ ਦਿਓ ਪਹਿਲਾਂ ਸੰਘੇੜੇ ਆਪਣਾ ਬਰਨਾਲੇ ਵਾਲੇ ਦਫ਼ਤਰ ਦਾ।
ਬਰਨਾਲੇ ਵਾਲੇ ਦਫ਼ਤਰ ਦਾ ਵੀਰੇ ਗੁਰੀ ਏਅਰਲਾਈਨ, ਤਰਕਸ਼ੀਲ ਚੌਂਕ, ਬਰਨਾਲਾ।
ਠੀਕ ਹੈ,
ਇੱਕ ਤਾਂ ਬ੍ਰਾਂਚ ਆਪਣੀ ਇੱਥੇ ਆ ਤੇ ਦੂਸਰੀ ਬ੍ਰਾਂਚ ਆਪਣੀ ਹੈਗੀ ਆ ਸੰਘੇੜੇ ਬੱਸ
ਠੀਕ ਹੈ, ਠੀਕ ਹੈ,
ਹਾਂਜੀ।
ਸਟੈਂਡ ਤੇ।
ਰੋਇਲ ਰੈਂਟਲ ਕਾਰ ਆ ਜੀ, ਨੀਅਰ ਸੁਵਿਧਾ ਕੇਂਦਰ ਸੰਘੇੜਾ, ਵਾਟਰ ਬਾਕਸ ਦੇ ਕੋਲੇ ਜਮਾ ਸਟਾਈਲ ਹੱਬ ਨਾਲ ਆਪਣਾ ਕੱਪੜਿਆਂ ਦਾ ਸਟੋਰ ਹੈ ਉਹ।
ਠੀਕ ਹੈ ਜੀ। ਅੱਛਾ, ਨਾਲ ਕੱਪੜਿਆਂ ਦਾ ਸਟੋਰ ਆਪਣਾ, ਨਾਲ ਨਾਲ ਆਪਣਾ ਕਾਰਾਂ ਦਾ ਰੈਂਟ
ਹਾਂਜੀ ਹਾਂ, ਹਾਂਜੀ ਹਾਂ। ਆਪਾਂ ਨੂੰ ਜਿਹੜੀ ਗੱਡੀ ਵੀ ਚਾਹੀਦੀ ਆ ਸਾਰੀਆਂ, ਤੁਸੀਂ ਚਾਹੇ ਗੁਰੀ ਏਅਰਲਾਈਨ ਤੇ ਕੰਟੈਕਟ ਕਰ ਲਓ, ਚਾਹੇ ਰੋਇਲ ਰੈਂਟਲ ਕਾਰ ਤੇ ਕਰ ਲਓ, ਇੱਕੋ ਹੀ ਗੱਲ ਹੈ ਜੀ, ਸਾਡਾ ਇਕੱਠਾ ਕੰਮ ਆ।
ਹਾਂ, ਸਾਡਾ ਇਕੱਠਿਆਂ ਦਾ ਬਈ ਕੰਮ ਆ। ਸਲਫ ਡਰਾਈਵ ਵਾਸਤੇ ਵੀ ਕੋਈ ਕਾਰ, ਫੋਰਚੂਨਰ, ਥਾਰ, ਸਕਾਰਪੀਓ, ਕਿਸੇ ਤਰ੍ਹਾਂ ਦੀ ਵੀ ਕੋਈ ਛੋਟੀ ਕਾਰ ਵੀ ਸਲਫ ਡਰਾਈਵ ਵਾਸਤੇ ਚਾਹੀਦੀ।
ਤੇ ਨਾਲ ਨਾਲ ਡੋਲੇ ਵਾਸਤੇ ਵੀ ਆਪਣਾ ਸਿਸਟਮ ਰੱਖਿਆ, ਜੈਗਵਰ ਤੇ ਆਪਣਾ।
ਹਾਂ ਹਾਂ, ਡੋਲੀ ਵਾਸਤੇ, ਹਾਂ, ਉਹ ਗੱਲ ਆਪਾਂ ਉਹ ਹੋ ਗਈ ਸੀ ਵੀਰੇ, ਡੋਲੀ ਵਾਸਤੇ ਰੇਂਜ ਰੋਵਰ, ਜੈਕੁਆਰ, ਆਡੀ
ਹਾਂਜੀ,
ਠੀਕ ਹੈ,
ਤੇ ਮਤਲਬ ਜੀ ਵੈਗਨ
ਜੇ ਕਿਸੇ ਨੇ ਵਰਨਾ ਵਗੈਰਾ ਲੈਣੀ ਹੈ ਤਾਂ ਉਹ ਵੀ ਮਿਲ ਜੂਗੀ ਘੱਟ
ਮਰਸੀਡੀਜ਼, ਜੀ ਵੈਗਨ, ਵਰਨਾ
ਉਹ ਵੀ।
ਬਜਟ।
ਵੀ ਹੈਗੀ ਆ। ਹਾਂਜੀ, ਨਵੀਂ ਮਾਡਲ ਵਰਨਾ ਵੀ ਮਿਲ ਜੂਗੀ।
ਹਾਂ ਹਾਂ,
ਕਿਸੇ ਵੀ ਤਰ੍ਹਾਂ ਦੀ ਡੋਲੀ ਵਾਲੀ ਕਾਰ ਲੈਣੀ ਹੈ, ਆਪਣੇ ਕੋਲ ਸਾਰੀਆਂ ਹੈਗੀਆਂ ਨੇ।
ਲਗਭਗ ਯਾਰ ਸਾਰਾ ਹੀ ਆਪਣਾ ਵੀਰੇ ਉਹ ਆ, ਤੁਸੀਂ ਇੱਕ ਵਾਰੀ ਹਨਾ ਜ਼ਰੂਰ।
ਲੋ ਬਾਈਆਂ ਦਾ ਇੱਕ ਤਾਂ ਜਿਹੜਾ ਕੰਮ ਹੈ ਬਾਈ ਬਹੁਤ ਵਧੀਆ ਹੈ। ਇੱਕ ਵੈਸੇ ਜਦੋਂ ਤੁਸੀਂ ਵੀਡੀਓ ਸ਼ੇਅਰ ਕਰਕੇ ਆਏਂਗੇ ਤੁਹਾਡਾ ਮਾਣ ਤਾਣ ਕਰਨਗੇ। ਰੇਟ ਬਾਈ ਉਹਨਾਂ ਨਾਲ ਫੋਨ ਤੇ ਕਰਨਾ ਤੁਸੀਂ, ਕਿਉਂਕਿ ਇਹ ਕਈ ਚੀਜ਼ਾਂ ਹੁੰਦੀਆਂ ਨੇ, ਹਰੇਕ ਗੱਡੀ ਦਾ ਅਲੱਗ-ਅਲੱਗ ਸਿਸਟਮ ਹੁੰਦਾ। ਹੁਣ ਕੱਲੀ ਕੱਲੀ ਦਾ ਆਪਾਂ ਰੇਟ ਦੱਸਣ ਲੱਗ ਜੀ ਬਹੁਤ ਲੰਬਾ ਹੋ ਜਾਂਦਾ ਕੰਮ।
ਹਾਂਜੀ ਹਾਂ,
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੇ, ਆਪਣੇ ਜਿਹੜਾ ਕੋਈ ਬਾਹਰੋਂ ਯਾਰ ਦੋਸਤ ਆਉਂਦਾ ਹੈ ਉਹਦੇ ਤੱਕ ਪਹੁੰਚਾ ਦਿਓ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜਾ ਸ਼ੇਅਰ ਕਰਕੇ ਆਊਗਾ ਉਹਨੂੰ ਸਪੈਸ਼ਲ ਆਪਾਂ ਜਿਹੜਾ ਹੈਗਾ ਮਾਣ ਤਾਣ ਕਰਾਵਾਂਗੇ ਬਾਈਆਂ ਦਾ।
ਹਾਂਜੀ।
ਤੇ ਇੱਕ ਵਾਰੀ ਐਡਰੈਸ ਬਾਈ ਫੇਰ ਬੋਲ ਦਿਓ ਆਪਣਾ। ਗੁਰੀ ਏਅਰਲਾਈਨ ਦੇ ਨਾਮ ਤੇ ਹੈਗਾ ਆਪਣਾ ਤਰਕਸ਼ੀਲ ਚੌਂਕ ਦੇ ਵਿੱਚ।
ਹਾਂਜੀ ਹਾਂਜੀ ਵੀਰੇ, ਹਾਂ, ਗੁਰੀ ਏਅਰਲਾਈਨ, ਤਰਕਸ਼ੀਲ ਚੌਂਕ, ਬਰਨਾਲਾ ਵੀਰੇ।
ਹਾਂਜੀ,
ਠੀਕ ਹੈ,
ਤੇ ਦੂਸਰਾ ਆਪਣਾ ਸੰਘੇੜੇ ਦਾ,
ਰੋਇਲ ਰੈਂਟਲ ਕਾਰ ਸੰਘੇੜਾ, ਨੀਅਰ ਆਪਣਾ ਵਾਟਰ ਬਾਕਸ ਤੇ ਸੁਵਿਧਾ ਕੇਂਦਰ ਕੋਲ ਆ,
ਤੇ ਆਪਣੀ ਜਿਹੜੀ ਕੱਪੜੇ ਦਾ ਦੁਕਾਨ ਹੈ ਸਟਾਈਲ ਹੱਬ ਦੇ ਨਾਮ ਤੇ ਨਾ।
ਸਟਾਈਲ ਹੱਬ। ਹਾਂਜੀ ਹਾਂ,
ਤੇ ਹਾਂਜੀ,
ਇਹ ਸੰਘੇੜੇ ਦਾ ਆਪਣਾ ਵੀਰੇ।
ਇਹ ਸੰਘੇੜੇ।
ਦੋਨਾਂ ਬਾਈਆਂ ਦੇ ਨੰਬਰ ਉੱਪਰ ਚੱਲਦੇ ਨੇ।
ਤੇ ਤੁਸੀਂ ਕਿਸੇ ਵੀ ਬਾਈ ਨਾਲ ਗੱਲ ਕਰ ਸਕਦੇ ਹੋ, ਸਕਰੀਨ ਤੇ ਨੰਬਰ ਉਹਨਾਂ ਦੇ ਚੱਲੀ ਜਾਂਦੇ ਨੇ। ਮੋਬਾਈਲ ਨੰਬਰ ਬੋਲ ਵੀ ਦਿਓ ਇੱਕ ਵਾਰੀ ਬਾਈ।
ਮੋਬਾਈਲ ਨੰਬਰ, ਹਾਂਜੀ ਬਾਈ।
ਹਾਂਜੀ।
ਬੋਲਿਓ ਆਪਣਾ।
98580 54104।
985 ਠੀਕ ਹੈ। ਬਾਈ ਤੁਸੀਂ ਬੋਲੋ ਆਪਣਾ।
ਤੇ ਬਾਈ ਵਾਲਾ ਬੋਲੋ।
98557 29365।
ਠੀਕ। ਲਓ ਮਿੱਤਰੋ, ਆਹ ਨੰਬਰ ਸਕਰੀਨ ਤੇ ਵੀ ਚੱਲ ਰਹੇ ਨੇ, ਤੁਸੀਂ ਕਾਲ ਕਰਕੇ ਕੋਈ ਵੀ ਗੱਡੀ ਰੈਂਟ ਤੇ ਲੈ ਸਕਦੇ ਹੋ, ਦਿੱਲੀ ਅਪ ਡਾਊਨ ਲਈ ਬੁੱਕ ਕਰਾ ਸਕਦੇ ਹੋ। ਤੁਸੀਂ ਹੋਰ ਕਿਸੇ ਵਿਆਹ ਸ਼ਾਦੀ ਦਾ ਪ੍ਰੋਗਰਾਮ ਆ, ਉੱਥੇ ਗੱਡੀਆਂ ਦਾ ਕੰਬੋ ਲੈਣਾ ਹੈ ਤਾਂ ਕੰਬੋ ਵੀ ਮਿਲ ਜੂਗਾ, ਵਿਦ ਡੋਲਾ ਵਾਲੀ ਕਾਰ, ਵਿਦ ਨਾਲ
ਬਿਲਕੁਲ।
ਹਾਂਜੀ,
ਫੋਰਚੂਨਰ, ਸਕਾਰਪੀਓ, ਜੋ ਵੀ ਤੁਹਾਨੂੰ ਚਾਹੀਦੇ ਨੇ ਉਹ ਗੱਡੀਆਂ ਮਿਲ ਜੂ।
ਪੈਕੇਜ ਪੈਕੇਜ ਵੀ ਮਿਲ ਜੂਗਾ ਜੀ, ਜੇ ਪੰਜ ਚਾਰ ਗੱਡੀਆਂ ਦਾ ਲੈਣਾ ਗਾ ਇਕੱਠਾ, ਉਹ ਵੀ ਆਪਣੇ ਕੋਲ ਮਿਲ ਜੂ।
ਪੈਕੇਜ ਪੂਰਾ ਮਿਲ ਜੂਗਾ ਨਾ।
ਤੁਸੀਂ ਹਰ ਜਗ੍ਹਾ ਕਿਤੇ ਵੀ ਰੇਟ ਪਤਾ ਕਰਕੇ ਆ ਜਾਓ, ਆਪਣਾ ਪੈਕੇਜ ਸੈਲਫ ਡਰਾਈਵ ਦਿੱਲੀ ਵਾਲੀ ਗੱਡੀ ਦਾ ਕਿਸੇ ਵੀ ਤਰ੍ਹਾਂ ਦਾ ਹਰੇਕ ਗੱਡੀ ਦਾ ਰੇਟ ਪਤਾ ਕਰ ਲਓ ਤੇ ਹਾਂਜੀ, ਹਰੇਕ 'ਚ ਆਪਾਂ ਮਾਣ ਤਾਣ ਕਰਕੇ ਦੇਵਾਂਗੇ ਜੀ।
ਹਰੇਕ ਗੱਡੀ 'ਚ ਮਾਨਤਾਨ ਹੋਊਗਾ। ਲਓ ਮਿੱਤਰੋ, ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਧੰਨਵਾਦ ਜੀ।
ਹਾਂਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।